ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਦੀ ਗੱਲ ਯਾਦ ਰੱਖੀਏ, ਜਿਨ੍ਹਾਂ ਕੌਮਾਂ ਦਾ ਹੋਵੇ ਇਤਿਹਾਸ ਜਿੰਦਾ, ਉਹ ਕੌਮ ਕਦੇ ਨਹੀਂ ਮਰ ਸਕਦੀ।
ਅੱਜ ਜੋ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਤੇ ਚਾਰ ਜੁਲਾਈ ਉੱਨੀ ਸੌ ਪਚਵੰਜਾ ਨੂੰ ਜਦੋਂ ਪੰਜਾਬੀ ਸੂਬੇ ਦੇ ਮੋਰਚੇ ਸੰਬੰਧੀ ਜਿਹੜਾ ਅੰਦੋਲਨ ਚੱਲਦਾ ਪਿਆ ਸੀ,
ਜਿਸ ਕੌਮ ਨੂੰ ਮਰਨ ਦਾ ਬਲ ਹੋਵੇ, ਉਹ ਕੌਮ ਨਹੀਂ ਕਿਸੇ ਤੋਂ ਡਰ ਸਕਦੀ। ਜਿਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਸਿੱਖਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਹੋਣ, ਸਭ ਤੋਂ ਵੱਧ ਸ਼ਹਾਦਤਾਂ ਦਿੱਤੀਆਂ ਹੋਣ, ਉੱਨੀ ਸੌ ਸੰਤਾਲੀ ਵਿੱਚ ਜਿੱਥੇ ਭਾਰਤ ਦੇਸ਼ ਆਜ਼ਾਦੀ ਦੀਆਂ ਖੁਸ਼ੀਆਂ ਮਨਾ ਰਿਹਾ ਹੋਵੇ, ਉੱਥੇ ਪੰਜਾਬ ਦੇ ਸਿੱਖਾਂ ਦੇ ਉੱਪਰ ਇਸ ਨੂੰ ਵੰਡਣ ਕਰਕੇ ਇੱਕ ਬਹੁਤ ਵੱਡਾ ਅੱਤਿਆਚਾਰ ਸਾਹਮਣਾ ਕਰਨਾ ਪਿਆ।
ਉਹਦੇ ਉਸ ਸਮੇਂ ਜਿਹੜਾ ਜੋ ਮੌਜੂਦਾ ਕਾਂਗਰਸ ਸਰਕਾਰ ਸੀ ਤੇ ਪ੍ਰਾਈਮ ਮਿਨਿਸਟਰ ਨਹਿਰੂ ਸੀ, ਉਹਨਾਂ ਨੇ ਸੱਚਖੰਡ ਸ੍ਰੀ Darbar Sahib ਵਿਖੇ ਪੁਲਿਸ ਅੰਦਰ ਬਾੜੀ ਤੇ ਮੌਜੂਦਾ ਜਿਹੜੀ ਲੀਡਰਸ਼ਿਪ ਸੀ, ਅਕਾਲੀ ਲੀਡਰਸ਼ਿਪ, ਉਹਨਾਂ ਨੂੰ ਹਿਰਾਸਤ ਵਿੱਚ ਲਿਆ।
ਉੱਥੇ ਸਿੱਖਾਂ ਦੇ ਖਿਲਾਫ ਭਾਰਤੀ ਸਰਕਾਰ ਵੱਲੋਂ ਮਿਲਦਾ ਹੈ ਕਿ ਜਰਾਇਮ ਪੇਸ਼ਾ ਕਰਦੇ।
ਤੇ ਮੈਂ ਕਹਿੰਦਾ ਕਿ ਇਹ ਪਤਾ ਨਹੀਂ ਕਿੱਦਾਂ ਦੀ ਕਹਾਣੀ ਹੈ ਕਿ ਜਿਹੜੀ ਵੀ ਸਰਕਾਰ ਦਿੱਲੀ ਦਰਬਾਰ 'ਚ ਬਹਿੰਦੀ ਹੈ ਤੇ ਭਾਵੇਂ ਉਹ ਬ੍ਰਿਟਿਸ਼ ਸਰਕਾਰ ਸੀ ਤੇ ਭਾਵੇਂ ਜਦੋਂ ਆਜ਼ਾਦੀ ਮਿਲੀ ਤੇ ਕਾਂਗਰਸ ਸਰਕਾਰ ਸੀ, ਉਹਨਾਂ ਦਾ ਟਾਰਗੇਟ ਸੱਚਖੰਡ ਸ੍ਰੀ Darbar Sahib ਰਹਿੰਦਾ, ਭਾਵੇਂ ਮੁਗਲਾਂ ਦੀਆਂ ਸਰਕਾਰਾਂ ਸੀਗੀਆਂ।
ਭਾਰਤ ਦੇ ਵੱਖ-ਵੱਖ ਸਥਾਨਾਂ ਤੇ ਭਾਸ਼ਾ ਦੇ ਆਧਾਰ ਤੇ ਸੂਬੇ ਬਣਦੇ ਨੇ, ਔਰ ਜੇ ਪੰਜਾਬ ਦੀ ਧਰਤੀ ਤੇ ਸਿੱਖ ਆਪਣੇ ਝੰਡੇ ਦੇ ਅਸਥਾਨਾਂ ਤੇ ਸੂਬੇ ਦੇ ਜਿੰਦਾਬਾਦ ਦੇ ਨਾਅਰੇ ਲਗਾਉਂਦੇ ਨੇ, ਉਹਨਾਂ ਨੂੰ ਫੜ ਕੇ ਇਕੱਲਾ ਜੇਲ੍ਹ ਵਿੱਚ ਪਾਇਆ ਜਾਂਦਾ, ਬਲਕਿ ਛੋਟੇ ਛੋਟੇ ਬੱਚਿਆਂ ਨੂੰ ਗੋਲੀਆਂ ਦਾ ਨਿਸ਼ਾਨਾ ਤੱਕ ਬਣਾਇਆ ਜਾਂਦਾ। ਇਹ ਉਹ ਪਾਵਨ ਸਥਾਨ ਹੈ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ, ਜਿਸ ਸਥਾਨ ਤੋਂ ਦੇ ਮੋਰਚਿਆਂ ਦੀ ਬਹੁਤ ਵੱਡੇ ਪੱਧਰ ਤੇ ਅਕਾਲੀ ਦਲ ਵੱਲੋਂ ਅਗਵਾਈ ਕੀਤੀ ਗਈ ਸੀ ਤੇ ਅੱਜ ਦੇ ਦਿਹਾੜੇ ਇਸ ਸਥਾਨ ਨੂੰ ਭਾਰਤੀ ਸਰਕਾਰ ਫੌਜ ਦੇ ਵੱਲੋਂ
ਤੇ ਕਿਉਂਕਿ ਇਹ ਜਿਹੜਾ ਅੰਦੋਲਨ ਚੱਲਿਆ ਸੀ ਪੰਜਾਬੀ ਸੂਬੇ ਦਾ, ਇਹਦੇ ਵਿੱਚ ਇੱਦਾਂ ਮਹਿਸੂਸ ਹੁੰਦਾ ਸੀ ਕਿ ਅੱਠ ਸਾਲ ਹੋਏ ਸੀ ਸਾਰੇ ਆਜ਼ਾਦੀ ਮਿਲੀ ਨੂੰ ਔਰ ਅਠਾਨਵੇਂ ਪਰਸੈਂਟ ਕੁਰਬਾਨੀਆਂ ਜਿਹੜੀਆਂ ਉਹ ਪੰਜਾਬੀਆਂ ਨੇ, ਪੰਜਾਬ ਦੇ ਜਾਇਆਂ ਨੇ ਦਿੱਤੀਆਂ ਸੀ ਆਜ਼ਾਦੀ ਦੀ ਲਹਿਰ ਵਿੱਚ।
ਹਿਰਾਸਤ ਦੇ ਵਿੱਚ ਲਿਆ ਗਿਆ। ਇਸ ਸਥਾਨ ਦੇ ਉੱਪਰ ਵੀ ਜ਼ੁਲਮ ਕੀਤਾ ਗਿਆ, ਤਿੰਨ ਹਜ਼ਾਰ ਤੋਂ ਵੱਧ ਸਿੱਖਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਤੇ ਪਰ ਬਾਕੀ ਥਾਈਂ ਦੇਸ਼ ਦੇ ਵਿੱਚ ਮੈਂ ਜ਼ਿਆਦਾ ਵਿਸਥਾਰ ਨਾਲ ਨਹੀਂ ਜਾਂਦਾ ਕਿ ਹਰ ਭਾਸ਼ਾ ਦੇ ਲਈ
ਇਹਨਾਂ ਦਿਨਾਂ ਦੇ ਦੌਰਾਨ ਜਿਹੜੇ ਵੱਡੇ ਤਸ਼ੱਦਦ ਹੋਏ, ਬਹੁਤ ਵੱਡਾ ਇਤਿਹਾਸ ਅੱਜ ਲੋੜ ਹੈ ਨਾਲ ਬੈਠ ਕੇ ਕੁਝ ਦਿਨਾਂ ਦੇ ਵਿੱਚ ਕੁਝ ਇਤਿਹਾਸ ਨੂੰ ਸਾਂਝਾ ਕਰਨ ਦੀ ਜ਼ਰੂਰਤ ਹੈ।
ਉਹ ਭਾਸ਼ਾ ਦੇ ਆਧਾਰ ਤੇ ਸੂਬੇ ਬਣਾਏ ਗਏ, ਪਰ ਜਦੋਂ ਪੰਜਾਬੀ ਭਾਸ਼ਾ ਦਾ
ਬੈਠ ਕੇ ਗੱਲਾਂ ਕਰਿਆ ਕਰੀਏ ਕਿ ਜਿਵੇਂ ਦੇਸ਼ ਦੀ ਆਜ਼ਾਦੀ ਦਾ ਵਿਰੋਧ ਕਦੋਂ ਕਰਦੇ ਨੇ।
ਆਇਆ ਕਹਿ ਲਓ ਵੀ ਉਹਦੇ ਲਈ ਕੋਈ ਪੰਜਾਬ ਦਾ ਪਹਿਲਾਂ ਹੀ ਸੂਬਾ ਚੱਲਦਾ ਸੀ ਪੰਜਾਬ, ਪਰ ਪੰਜਾਬੀ ਸੂਬੇ ਦੇ ਆਧਾਰ ਤੇ ਸੂਬਾ ਬਣਾਉਣ ਤੋਂ ਜਿਹੜੀ ਮੌਜੂਦਾ ਸਰਕਾਰ ਸੀਗੀ ਕਾਂਗਰਸ ਦੀ, ਉਹਨੇ ਨਾ ਕਰਤੀ।
ਕਦੀ ਸਰਕਾਰੀ ਅੰਕੜੇ ਪੜ੍ਹ ਕੇ ਦੇਖੀਏ ਕਿ ਇੱਕ ਸੌ ਇੱਕੀ ਬੰਦੇ ਭਾਰਤ ਦੀ ਖਾਤਰ ਆਜ਼ਾਦੀ ਵਾਸਤੇ ਫਾਂਸੀ ਦੇ ਫੜਿਆਂ ਦਾ ਜੀਵਨ ਹੰਢਾ ਰਹੇ।
ਤੇ ਉਹਦੇ ਤਹਿਤ ਅੱਜ ਜਿਹੜਾ ਆਪਾਂ ਚਾਰ ਜੁਲਾਈ ਦਾ ਜਿਹੜਾ ਜਦੋਂ ਮੌਕੇ ਦੀ ਸਰਕਾਰ ਨੇ ਜਦੋਂ ਸਾਰੀ ਅਕਾਲੀ ਲੀਡਰਸ਼ਿਪ ਨੂੰ ਜੇਲ੍ਹਾਂ ਵਿੱਚ ਡੱਕ ਦਿੱਤਾ ਔਰ ਸੱਚਖੰਡ ਸ੍ਰੀ Darbar Sahib ਵਿਖੇ ਪੁਲਿਸ ਅੰਦਰ ਆਈ ਸੀ, ਉਹਦੇ ਤਹਿਤ ਰੋਸ ਵਜੋਂ ਜਦੋਂ ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ ਉਸ ਸਮੇਂ ਨੂੰ, ਉਹਦੇ ਤਹਿਤ ਜਿਹੜਾ ਅੱਜ ਸ੍ਰੀ ਅਖੰਡ ਪਾਠ ਸਾਹਿਬ ਜੀ ਦਾ ਭੋਗ ਪਾਇਆ ਗਿਆ।
ਪਰ ਜੇ ਇੱਕ ਸੌ ਇੱਕੀ ਦੇ ਵਿੱਚੋਂ ਤਿੰਨ ਵੇਖੋ ਵੀ ਤੇ ਇੱਕ ਸੌ ਇੱਕੀ ਵਿੱਚੋਂ ਤਰਾਨਵੇਂ ਦੋਸ਼ੀ ਸਿੱਖ ਨੇ ਜਿਹੜੇ ਭਾਰਤ ਦੀ ਆਜ਼ਾਦੀ ਵਾਸਤੇ, ਉਸ ਵਕਤ ਮੁਲਕ ਦੀ ਆਜ਼ਾਦੀ ਵਾਸਤੇ ਫਾਂਸੀ ਦੇ ਤਖਤਿਆਂ ਤੇ ਚੁਣਦੇ ਛੱਬੀ ਸੌ ਛਿਆਲੀ ਮੁੰਡੇ ਜਿਨ੍ਹਾਂ ਨੂੰ ਉਮਰ ਕੈਦ ਹੋਈ, ਉਹ ਛੱਬੀ ਸੌ ਛਿਆਲੀ ਦੇ ਵਿੱਚੋਂ ਇੱਕੀ ਸੌ ਪੰਤਾਲੀ ਇੱਕ ਪਾਸੇ ਪੂਰਾ ਭਾਰਤ ਹੈ ਤੇ ਦੂਜੇ ਪਾਸੇ ਜਿੱਥੇ ਸਿੱਖ ਜਿਨ੍ਹਾਂ ਦੀ ਗਿਣਤੀ ਦੋ ਪਰਸੈਂਟ ਮੰਨੀ ਜਾਂਦੀ ਹੈ, ਉਹ ਦੋ ਪਰਸੈਂਟ ਵਾਲਿਆਂ ਦੀਆਂ ਕੁਰਬਾਨੀਆਂ ਨੱਬੇ ਪਰਸੈਂਟ ਤੋਂ ਵੱਧ।
ਮੰਨ ਸਾਹਿਬ, ਇੱਕ ਨਿੱਜੀ ਅਖਬਾਰ ਦੇ ਵਿੱਚ ਗਿਆਨੀ ਰਘਬੀਰ ਸਿੰਘ ਦੀ ਇੱਕ ਖਬਰ ਛਪੀ ਹੈ ਕਿ ਉਹਨਾਂ ਨੇ ਆਪਣੀ ਨਿੱਜੀ ਸਹੂਲਤਾਂ ਦੇ ਲਈ ਕਾਰ ਸੇਵਾ ਵਾਲਿਆਂ ਨੂੰ ਕਿਹਾ, ਜਦਕਿ ਤਨਖਾਹ ਗੁਰੂ ਘਰ ਦੇ ਗੋਲਕ ਦੀ ਹੈ, ਔਰ ਜੇ ਗੱਲ ਕਰੀਏ ਤਾਂ ਜਿਹੜੀ ਨਿੱਜੀ ਸਹੂਲਤਾਂ ਨੇ ਉਹ ਕਾਰ ਸੇਵਾ।
ਤਾਂ ਹੀ ਕਿਸੇ ਨੇ ਬੜਾ ਦੋਹਰਾ ਲਿਖਿਆ ਕਿ ਗਾਂਧੀ ਦੇ ਚਰਖਿਆਂ ਨਾਲ ਦੇਸ਼ ਆਜ਼ਾਦ ਨਹੀਂ ਹੋਇਆ, ਇਹਦੇ ਵਾਸਤੇ ਸਿੱਖਾਂ ਨੇ ਵੱਡੀਆਂ ਕੁਰਬਾਨੀਆਂ ਦੇ ਕੇ ਚਰਖੜੀਆਂ ਤੇ ਚੜ੍ਹ ਕੇ ਦੇਸ਼ ਆਜ਼ਾਦ ਕਰਾਇਆ।
ਦੇਖੋ, ਅੱਜ ਦਾ ਸਮਾਂ ਜਿਹੜਾ ਨਾ, ਉਹ ਜਿਸ ਸਮਾਂ ਜਦੋਂ ਅੱਜ ਚਾਰ ਜੁਲਾਈ ਉੱਨੀ ਸੌ ਪਚਵੰਜਾ ਨੂੰ ਯਾਦ ਕਰਦੇ ਹਾਂ ਨਾ, ਫਿਰ ਉਹਦੇ ਤਹਿਤ ਹੀ ਆਪਾਂ ਨੂੰ, ਆਪਾਂ ਵੱਡਿਆਂ ਨੂੰ ਯਾਦ ਕਰਦੇ, ਉਹਦੇ ਤਹਿਤ ਹੀ ਆਪਾਂ ਨੂੰ ਕੁਐਸਚਨ ਕਰਨਾ ਚਾਹੀਦਾ।
ਉਹ ਵਿਰਸੇ ਨੂੰ ਆਪਾਂ ਪੜ੍ਹਦੇ ਹਾਂ, ਬਾਣੀ ਬੜਾ ਪਿਆਰਾ ਲਿਖਿਆ ਹੈ। ਕਹਿੰਦਾ ਗਾਂਧੀ ਬਾਗ ਵਿੱਚ ਚਰਖੇ ਚਲਾਏ, ਅਸੀਂ ਚਰਖੜੀਆਂ ਚੜੇ ਹੋਏ ਹਾਂ।
ਮੈਂ ਅਰਦਾਸ ਕਰਦਾ ਕਿ ਜਿਨ੍ਹਾਂ ਨੇ ਵੀ ਪੰਜਾਬੀ ਸੂਬੇ ਦੇ ਵੱਡੀਆਂ ਕੁਰਬਾਨੀਆਂ ਦਿੱਤੀਆਂ ਤੇ ਵੱਡੇ ਮੋਰਚੇ ਦੇ ਵਿੱਚ ਜਿਨ੍ਹਾਂ ਨੇ ਵੀ ਹਿੱਸੇ ਪਾਏ, ਅਸੀਂ ਉਹਨਾਂ ਨੂੰ ਕੋਟਨ ਕੋਟ ਪ੍ਰਣਾਮ ਕਰਦੇ।
ਜਿਨ੍ਹਾਂ ਸਕੂਲਾਂ ਵਿੱਚ ਸਿਰਾਂ ਦੀ ਟੇਕ ਲਾਈ ਅਸੀਂ ਉਹਨਾਂ ਸਕੂਲਾਂ ਵਿੱਚ ਪੜ੍ਹੇ ਹੋਏ ਹਾਂ। ਇਹ ਕੱਚੇ ਘੜੇ ਨਹੀਂ ਜਿਹੜੇ ਖੁਰ ਜਾਣੇ। ਅਸੀਂ।